ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਮਿੱਤਰੋ? ਤਾਂ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਬਹੁਤ ਕੰਮ ਦੀ ਵੀਡੀਓ ਆ, ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕਿਸਾਨ ਭਰਾਵਾਂ ਵਾਸਤੇ, ਜ਼ਿਮੀਂਦਾਰ ਭਰਾਵਾਂ ਵਾਸਤੇ। ਤਾਂ ਸਾਹਮਣੇ ਜਿਹੜਾ ਧਲਿਆਰਾ ਤੁਸੀਂ ਦੇਖਦੇ ਹੋ, ਇਹ ਆਪਾਂ ਖੁਦ ਤਿਆਰ ਕੀਤਾ। ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਲਵਾਂ। ਤਾਂ ਤੁਸੀਂ ਵੀ ਇਹਨੂੰ ਆਪ ਖੁਦ ਤਿਆਰ ਕਰ ਸਕਦੇ ਆ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਲਾਈਵ ਜਿਹੜਾ ਧਲਿਆਰਾ ਤਿਆਰ ਕਰਕੇ ਦਿਖਾਇਆ ਜਾਊਗਾ। ਤਾਂ ਵੀਡੀਓ ਨਾਲ ਸ਼ੁਰੂ ਤੋਂ ਅੰਤ ਤੱਕ ਬਣੇ ਰਹੋ ਤੇ ਤੁਹਾਨੂੰ ਸਾਰਾ ਦੱਸੂਗਾ ਮੈਂ ਕਿੰਨੇ ਫੁੱਟ ਦੀ ਰੱਸੀ ਚਾਹੀਦੀ ਆ ਤੇ ਕਿੰਨੇ ਕਿੰਨੇ ਇੰਚ ਤੋਂ ਇਹ ਜਿਹੜੀ ਰੱਸੀ ਮੋੜਨੀ, ਗੰਢ ਦੇਣੀ ਆ। ਤਿੰਨ ਗੰਢਾਂ ਵਾਲਾ ਧਲਿਆਰਾ ਇਹਨੂੰ ਕਹਿ ਦਿੰਦੇ ਆ। ਤਾਂ ਸਾਰੀ ਜਾਣਕਾਰੀ ਮਿਲੂਗੀ ਇਸ ਵੀਡੀਓ ਦੇ ਵਿੱਚ, ਕਿਉਂਕਿ ਤੁਸੀਂ ਘਰੇ ਖੁਦ ਹੀ ਤਿਆਰ ਕਰ ਸਕਦੇ ਹੋ। ਕਈ ਵਾਰੀ ਸ਼ਹਿਰ ਬਾਜ਼ਾਰ ਦੂਰ ਹੋਣ ਕਰਕੇ ਆਪਾਂ ਖਰੀਦ ਨਹੀਂ ਪਾਉਂਦੇ। ਤਾਂ ਕਿਵੇਂ ਤੁਸੀਂ ਆਪਣੇ ਘਰੇ ਰੱਸੀ ਵਗੈਰਾ ਪਈ ਹੁੰਦੀ ਹੈ ਤੇ ਕਿਵੇਂ ਤੁਸੀਂ ਘਰੇ ਖੁਦ ਹੀ ਤਿਆਰ ਕਰ ਸਕਦੇ ਆ, ਤਾਂ ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਖਾਇਆ ਜਾਊਗਾ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲਿਓ ਫੋਲੋ, ਕਿਉਂਕਿ ਨਵੀਂ ਨਵੀਂ ਵੀਡੀਓ ਤੁਹਾਨੂੰ ਦਿਖਾਉਂਦੇ ਰਵਾਂਗੇ। ਤਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਮਿੱਤਰੋ ਲੈਣੀ ਹੈ ਤੁਸੀਂ ਰੱਸੀ। ਉਹ ਤਾਂ ਤੁਹਾਨੂੰ ਵੀ ਪਤਾ ਵੀ ਰੱਸੀ ਤੋਂ ਬਿਨਾਂ ਇਹ ਧਲਿਆਰਾ ਬਣਨਾ ਨਹੀਂ ਗਾ। ਤਾਂ ਜੇ ਤੁਹਾਡੇ ਘਰ ਰੱਸੀ ਹੈਗੀ ਆ ਤਾਂ ਘੱਟੋ ਘੱਟ 24 ਫੁੱਟ ਰੱਸੀ ਚਾਹੀਦੀ ਆ। 24 ਫੁੱਟ ਤੋਂ ਰੱਸੀ ਜਿਹੜੀ ਘੱਟ ਨਹੀਂ ਹੋਣੀ ਚਾਹੀਦੀ। 25 26 ਫੁੱਟ ਜਿੰਨੀ ਤੁਸੀਂ ਲੋੜ ਅਨੁਸਾਰ ਲੈ ਸਕਦੇ। 24 ਫੁੱਟ ਤੋਂ ਜਿਹੜੀ ਰੱਸੀ ਤਕਰੀਬਨ ਘੱਟ ਨਹੀਂ ਹੋਣੀ ਚਾਹੀਦੀ, ਨਹੀਂ ਧਲਿਆਰਾ ਛੋਟਾ ਪੈ ਜਾਂਦਾ। ਤੇ 24 ਫੁੱਟ ਦੀ ਜਦੋਂ ਤੁਸੀਂ ਰੱਸੀ ਲੈ ਲਈ ਤਾਂ ਰੱਸੀ ਦੇ ਦੋਵੇਂ ਜਿਹੜੇ ਸਿਰੇ ਆ, ਆਹ ਦੇਖੋ ਜਿਵੇਂ ਆਹ ਦੋਵੇਂ ਜਿਹੜੇ ਸਿਰੇ ਆ ਸਾਹਮਣੇ, ਇਹਨਾਂ ਨੂੰ ਤੁਸੀਂ ਆਪਸ ਦੇ ਵਿੱਚ ਮਿਲਾਉਣਾ। ਤਾਂ ਮਿਣ ਤੁਸੀਂ ਜਿਹੜੇ ਮਰਜ਼ੀ ਤਰੀਕੇ ਨਾਲ ਸਕਦੇ ਆ, ਭਾਵੇਂ ਤੁਸੀਂ ਫੀਤੇ ਨਾਲ ਮਿਣ ਲਓ, ਭਾਵੇਂ ਤੁਸੀਂ ਬਾਹਾਂ ਨਾਲ ਮਿਣ ਲਓ। ਤੇ ਇਸ ਤਰ੍ਹਾਂ ਜਿਹੜੀਆਂ ਦੋਵੇਂ ਸਿਰੇ ਆ ਨਾ, ਤੇ ਜੇ ਇਹਦੇ ਲਫੂਸੜੇ ਉੱਠੇ ਆ ਤਾਂ ਇਹਨੂੰ ਅੱਗ ਨਾਲ ਮਾੜਾ ਜਿਹਾ ਸਾੜ ਲਿਓ ਤੇ ਗੰਢ ਦੇ ਲੈਣੀ ਆ। ਇਹ ਗੰਢ ਨੂੰ ਤੁਸੀਂ ਲੋੜ ਅਨੁਸਾਰ ਖੋਲ੍ਹ ਵੀ ਸਕਦੇ ਆ। ਕਦੋਂ ਖੋਲ੍ਹਣੀ ਉਹ ਤੁਹਾਨੂੰ ਮੈਂ ਅੱਗੇ ਆ ਕੇ ਦੱਸੂਗਾ, ਕਿਉਂਕਿ ਉਹ ਧਲਿਆਰਾ ਤਿਆਰ ਹੋਗਾ ਫਿਰ ਤੁਹਾਨੂੰ ਪਤਾ ਲੱਗ ਜੂਗਾ। ਤੇ ਇਹਨੂੰ ਚੰਗੀ ਤਰ੍ਹਾਂ ਜਿਹੜੀ ਗੰਢ ਦੇ ਲੈਣੀ ਆ। ਤੇ ਆਹ ਜਿਹੜਾ ਪਹਿਲਾ ਸਭ ਤੋਂ ਹੈ ਤਕਰੀਬਨ 1.5 ਫੁੱਟ, ਜਾਂ ਤੁਸੀਂ ਕੂਹਣੀ ਨਾਲ ਇਸ ਤਰ੍ਹਾਂ ਮਿਣ ਵੀ ਸਕਦੇ ਆ। 1.5 ਫੁੱਟ ਜਦੋਂ ਤੁਹਾਡੀ ਰੱਸੀ ਹੋ ਗਈ ਤਾਂ ਆਹ ਦੇਖੋ ਜਿਹੜਾ ਰੱਸੀ ਨੂੰ ਆਪਦੇ ਤੁਸੀਂ ਇਸ ਅੰਗੂਠੇ ਦੇ ਵਿੱਚ, ਉਂਗਲਾਂ ਦੇ ਵਿੱਚ ਇਸ ਤਰ੍ਹਾਂ ਲੈਣਾ। ਇਹ ਦੋ ਰੱਸੀਆਂ ਮਿੱਤਰੋ, ਦੋਵਾਂ ਨੂੰ ਇਸ ਤਰ੍ਹਾਂ ਅੰਗੂਠੇ ਦੇ ਵਿੱਚ ਲੈ ਲੈਣਾ ਤੇ ਜਿਹੜਾ 1.5 ਫੁੱਟ ਵਾਲਾ ਪਾਸਾ ਉਹ ਸਾਈਡ ਨੂੰ ਵਧਾ ਦੇਣਾ ਖੱਬੇ ਪਾਸੇ। ਤਾਂ ਜਿਹੜਾ ਇਹ ਆਹ ਦੇਖੋ, ਬਿਲਕੁਲ ਵਿਸਤਾਰ ਨਾਲ ਸਮਝਾਵਾਂਗੇ ਤੁਹਾਨੂੰ, ਕਾਹਲੀ ਨਹੀਂ ਕਰਨੀ। ਤੇ ਜਿਹੜੀ ਬਾਹਰਲੀ ਰੱਸੀ ਦਾ ਹਿੱਸਾ ਹੋਊਗਾ ਤਾਂ ਉਹਨੂੰ ਇਸ ਤਰ੍ਹਾਂ ਤੁਸੀਂ ਵਧਾ ਲੈਣਾ। ਕਿੰਨਾ ਹੈ? ਤਕਰੀਬਨ 9 ਤੋਂ 10 ਇੰਚ ਹੀ ਹੋਵੇ, ਤੁਸੀਂ ਗਿੱਠ ਨਾਲ ਵੀ ਮਿਣ ਸਕਦੇ, ਜਿਵੇਂ ਇੱਕ ਗਿੱਠ ਦੋ ਤਿੰਨ ਉਂਗਲਾਂ ਮੰਨ ਲਓ ਕਰ ਲਓ, ਹੈ ਨਾ। ਤੇ ਕਿਸੇ ਦੀ 9 ਇੰਚ ਦੀ ਗਿੱਠ ਹੁੰਦੀ ਹੈ, ਕਿਸੇ ਦੀ 10 ਦੀ ਹੁੰਦੀ ਹੈ ਤੇ ਕਿਸੇ ਦੀ ਘੱਟ ਵੀ ਹੁੰਦੀ ਹੈ। ਤਕਰੀਬਨ 9 ਤੋਂ 10 ਇੰਚ, 10 ਇੰਚ ਦੇ ਕਰੀਬ ਹੀ ਲੈਣਾ ਤੁਸੀਂ। ਲੈ ਕੇ ਇਹਨੂੰ ਇਸ ਤਰ੍ਹਾਂ ਵਧਾ ਲੈਣਾ ਤੇ ਉਹਨੂੰ ਅੰਗੂਠੇ ਦੇ ਥੱਲੇ ਉਹ ਦੇ ਕੇ ਤੇ ਆਹ ਸਾਹਮਣੇ ਜਿਵੇਂ ਤੁਸੀਂ ਦੇਖਦੇ ਆ, ਤਾਂ ਇਸ ਅੰਗੂਠੇ ਦੇ ਉੱਪਰ ਦੀ ਇਹਨੂੰ ਇਸ ਤਰ੍ਹਾਂ ਲੰਘਾਉਣਾ, ਜਿਹੜਾ 1.5 ਫੁੱਟ ਦਾ ਤੁਹਾਡਾ ਰੱਸੀ ਤੁਸੀਂ ਵਧਾਈ ਸੀਗੀ, ਛੱਡੀ 1.5 ਫੁੱਟ ਦੀ, ਇਹਨੂੰ ਅੰਗੂਠੇ ਦੇ ਉੱਪਰ ਦੇ ਅਗਲੇ ਸਾਹਮਣੇ ਆ ਜਿਹੜੀਆਂ ਦੋ ਉਂਗਲਾਂ ਦੇ ਵਿਚਾਲ ਦੀ ਇਸ ਤਰ੍ਹਾਂ ਉਹਨੂੰ ਰੱਖ ਦੇਣਾ। ਤੇ ਆਹ ਜਿਹੜਾ 10 ਇੰਚ ਵਾਲਾ, ਇਹਨੂੰ ਤੁਸੀਂ ਮੋੜ ਕੇ ਇੱਥੇ ਆਪਦੇ ਬਾਂਹ ਵਾਲੇ ਪਾਸੇ ਲੈ ਆਉਣਾ।
ਤਾਂ ਅੰਗੂਠਾ ਵਿੱਚ ਆ ਗਿਆ, ਤੁਸੀਂ ਦੇਖ ਲਓ। ਆ ਦੁਬਾਰਾ ਤੁਹਾਨੂੰ ਫੇਰ ਦੱਸ ਦਿੰਦੇ ਆ। ਆਹ 1.5 ਫੁੱਟ ਵਾਲਾ ਇੱਧਰ ਉਂਗਲਾਂ ਦੇ ਵਿੱਚ ਕਰ ਲੈਣੀ ਰੱਸੀ, ਅਤੇ ਜਿਹੜਾ 10 ਕੁ ਇੰਚ ਦਾ ਹਿੱਸਾ ਆਪਾਂ ਰੱਖਿਆ ਸੀਗਾ, ਬਾਹਰ ਵਧਾਇਆ ਸੀਗਾ, ਉਹਨੂੰ ਇਸ ਤਰ੍ਹਾਂ ਹੀ ਕਰ ਲੈਣਾ। ਤਾਂ ਜਿਹੜੀ ਦੂਸਰੀ ਲੰਬੀ ਰੱਸੀ ਆ, ਉਹਨੂੰ ਬਰਾਬਰ ਤੋਂ ਤੁਸੀਂ ਇਸ ਤਰ੍ਹਾਂ ਕਰ ਲੈਣਾ, ਅਤੇ ਜਿਹੜਾ ਲਾਸਟ ਤੋਂ ਜਿਹੜਾ ਸਿਰਾ ਤੁਸੀਂ ਫੜਨਾ ਉਹਦਾ, ਅਤੇ ਉਹਨੂੰ ਜਿਹੜਾ ਤੁਹਾਡਾ ਅੰਗੂਠਾ, ਉਹ ਸਾਹਮਣੇ ਅੰਗੂਠਾ ਨਾ, ਅੰਗੂਠੇ ਦੇ ਵਿੱਚ, ਉਹਦੇ ਵਿੱਚ ਦੀ ਤੁਸੀਂ ਕੱਢਣਾ। ਫਿਰ ਜਿਹੜੀ ਆਪਣੀ ਨਾ ਗੰਢ ਪੈ ਜੂਗੀ, ਪਹਿਲੀ ਗੰਢ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਸ ਤਰ੍ਹਾਂ ਪਹਿਲੀ ਗੰਢ। ਇਹ ਤਿੰਨਾਂ ਗੰਢਾਂ ਵਾਲੀ ਮੋਹਰੀ ਵੀ ਇਹਨੂੰ ਕਹਿ ਦਿੰਦੇ ਆ, ਧਲਿਆਰਾ ਕਹਿ ਦਿੰਦੇ, ਮੋਹਰਾ ਕਹਿ ਦਿੰਦੇ ਆ। ਤਾਂ ਇਸ ਤਰ੍ਹਾਂ ਇਹਨੂੰ ਕਸੀ ਦੇਣਾ, ਕਸਣਾ ਚੰਗੀ ਤਰ੍ਹਾਂ ਮਿੱਤਰੋ, ਢਿੱਲਾ ਨਹੀਂ ਰੱਖਣਾ ਗਾ। ਸਾਰੇ ਜਿਹੜੇ ਇੰਨਾ ਜ਼ਰੂਰ ਰੱਖਿਓ ਵੀ ਜਿਹੜੀ ਮੰਨ ਲਾ ਆਪਾਂ 18 ਇੰਚੀ ਵਾਲਾ ਰੱਖਿਆ, 1.5 ਫੁੱਟ ਵਾਲਾ ਹਿੱਸਾ, ਉਹ ਤਕਰੀਬਨ ਓਨਾ ਰਵੇ, ਜਿਹੜਾ 10 ਇੰਚੀ ਵਾਲਾ ਰੱਖਿਆ ਉਹ ਤਕਰੀਬਨ ਓਨਾ ਰਵੇ। ਇਸ ਤਰ੍ਹਾਂ ਘੱਟ ਵੱਧ ਨਾ ਜਾਵੇ, ਤਾਂ ਫਿਰ ਵੱਡਾ ਛੋਟਾ ਰਹਿ ਜਾਂਦਾ। ਆਹ ਦੇਖੋ, ਆਹ ਪਹਿਲੀ ਗੰਢ ਪੈ ਗਈ ਇਹਦੀ, ਪਹਿਲੀ ਗੰਢ ਬਿਲਕੁਲ ਪੈ ਗਈ ਆ। ਅਤੇ ਆਹ ਦੇਖੋ, ਪਹਿਲੀ ਗੰਢ ਉਹ ਆਪਣਾ 1.5 ਫੁੱਟ ਵਾਲਾ ਹੋ ਗਿਆ ਅਤੇ ਆਹ ਆਪਣਾ ਦੂਜਾ ਹੋ ਗਿਆ 10 ਇੰਚ ਵਾਲਾ। ਉਸ ਤੋਂ ਬਾਅਦ ਕੀ ਕਰਨਾ ਆਪਾਂ, ਇਹ ਗੰਢ ਤੋਂ ਤਕਰੀਬਨ 9 ਇੰਚ ਤੋਂ ਬਾਅਦ, ਯਾਨੀ ਕਿ 10 ਕੁ ਇੰਚ ਦੇ ਕਰੀਬ, 10-11 ਇੰਚ ਦੇ ਕਰੀਬ ਜਿਹੜੀ ਇੱਥੇ ਤੁਸੀਂ ਪੁਆਇੰਟ ਲੈ ਲੈਣਾ। ਅਤੇ ਉਸ ਤੋਂ ਫਿਰ ਜਿਹੜੀ ਬਾਹਰਲੀ ਰੱਸੀ ਆ, ਆਹ ਦੇਖੋ, ਜਿਵੇਂ ਅੱਗੇ ਵੀ ਆਪਾਂ ਵਧਾਈ ਨਾ, ਅੱਗੇ ਆਪਾਂ ਵਧਾਈ ਸੀ, ਅਤੇ ਇਹ ਵੀ ਜਿਹੜੀ ਬਾਹਰਲੀ ਰੱਸੀ ਤਕਰੀਬਨ ਨਾ 1.5 ਫੁੱਟ ਹੋਣੀ ਚਾਹੀਦੀ ਆ। ਜਿਵੇਂ ਕਿ ਆਪਾਂ ਸਾਰਿਆਂ ਨਾਲੋਂ ਪਹਿਲਾਂ 1.5 ਫੁੱਟ ਦਾ ਇੱਕ ਰੱਖਿਆ ਟੱਕ, ਇਹਨੂੰ ਇਸ ਤਰ੍ਹਾਂ ਮਿਣ ਲਓ, ਤਕਰੀਬਨ 1.5 ਫੁੱਟ ਹੋਣੀ ਚਾਹੀਦੀ, 1.5 ਫੁੱਟ ਤੋਂ ਘੱਟ ਨਹੀਂ ਹੋਣੀ ਚਾਹੀਦੀ, ਯਾਨੀ ਕਿ 18 ਕੁ ਇੰਚ ਤੋਂ। ਤਾਂ ਉਨੀ ਇਹ ਬਰਾਬਰ 'ਤੇ ਲੈ ਲੈਣੀ ਆ। ਅਤੇ ਪ੍ਰੋਸੀਜਰ ਤੁਹਾਨੂੰ ਮੈਂ ਸਮਝਾ ਦੇਣਾ, ਕੋਈ ਬਾਹਲਾ ਔਖਾ ਨਹੀਂ ਗਾ। ਇੱਕ ਗੰਢ ਆਪਾਂ ਦੇ ਲਈ ਸੀ ਅਤੇ ਦੂਜੀ ਗੰਢ ਆਪਾਂ ਮਿਣ ਕੇ ਆਹ 10 ਕੁ ਇੰਚ, ਤਕਰੀਬਨ 9 ਇੰਚ ਤੋਂ ਵੱਧ ਵੱਧ ਲੈਣੀ, 10-11 ਇੰਚ। ਇਹ ਆਹ ਦੇਖੋ, 3 ਕੁ ਇੰਚ ਦਾ ਆਪਾਂ 9 ਤੇ 3 12, ਯਾਨੀ 11-12 ਇੰਚ। ਇਹ ਆਪਣੀ ਜਿਹੜੀ ਗਾਂ ਜਿਹੜੀ ਵੱਡੀ ਸੀ, ਤਾਂ ਕਰਕੇ ਥੋੜ੍ਹੀ ਇਹ ਹੋ ਗਿਆ। ਕਈ ਵਾਰੀ ਪਸ਼ੂ ਜਾਨਵਰ ਛੋਟੇ ਦਾ ਜਾਨਵਰ ਦਾ ਜੇ ਬਣਾਉਣਾ ਤਾਂ ਤੁਸੀਂ ਉਸ ਹਿਸਾਬ ਨਾਲ ਕਰ ਸਕਦੇ ਆ, ਵੱਡਾ ਜਾਨਵਰ, ਮੂੰਹ ਵੱਡਾ ਜਾਨਵਰ ਦਾ, ਤਾਂ ਉਸ ਹਿਸਾਬ ਨਾਲ ਇਹਨੂੰ ਬਣਾ ਸਕਦੇ ਆ। ਅਤੇ ਆਹ ਉਸ ਤੋਂ ਬਾਅਦ ਫਿਰ ਬਾਹਰਲੀ ਰੱਸੀ ਕਰਕੇ 1.5 ਫੁੱਟ ਤਕਰੀਬਨ ਤੁਸੀਂ ਗਿੱਠਾਂ ਨਾਲ ਮਿਣ ਸਕਦੇ, ਜਿਵੇਂ ਦੇਖੋ ਇੱਧਰ 9 ਅਤੇ 9 18, ਤਕਰੀਬਨ 18-19 ਇੰਚ। 18 ਇੰਚ ਤੋਂ ਇਹ ਛੋਟਾ ਨਹੀਂ ਹੋਣਾ ਚਾਹੀਦਾ, 19 ਕਰ ਲਓ, 20 ਕਰ ਲਓ, ਠੀਕ ਹੈ। 18 ਇੰਚ ਤੋਂ ਛੋਟਾ ਨਹੀਂ ਹੋਣਾ ਚਾਹੀਦਾ ਬਾਹਰਲੀ ਰੱਸੀ ਤੋਂ। ਆਹ ਦੇਖ, ਆਹ ਇਹ ਬਾਹਰਲਾ ਹਿੱਸਾ, ਪਹਿਲਾਂ ਵੀ ਆਪਾਂ ਬਾਹਰਲਾ ਹਿੱਸਾ ਕੀਤਾ, ਰੱਸੀ ਵੱਧ ਗਈ, ਉਸ ਤੋਂ ਬਾਅਦ ਫਿਰ ਬਾਹਰਲਾ ਕੀਤਾ। ਇਹ ਆਹ ਦੇਖ ਲਓ, ਪਹਿਲਾਂ ਆਪਾਂ 12 ਇੰਚ, 11-12 ਇੰਚ ਦਾ ਵਧਾਈ ਰੱਸੀ, ਫਿਰ ਉਸ ਤੋਂ ਬਾਅਦ ਬਾਹਰਲੀ ਕਰਕੇ 18 ਇੰਚ ਵਧਾ ਲਈ। ਉਹਨੂੰ ਫਿਰ ਉਸੇ ਤਰ੍ਹਾਂ ਅੰਗੂਠੇ ਦੇ ਵਿੱਚ ਲੈਣਾ, ਜੇ ਪਹਿਲਾਂ ਲਿਆ ਤੇ ਅੰਗੂਠੇ ਨੂੰ ਫਿਰ ਉਸ ਰੱਸੀ ਦੇ ਜਿਹੜੀ 18 ਇੰਚ ਦੇ ਵਿੱਚ ਲੈ ਲੈਣਾ, ਤੇ ਜਿਹੜਾ ਪਹਿਲਾਂ ਵਾਲਾ ਬਣਾਇਆ ਵਾ ਰੱਸਾ ਉਹ ਉੱਪਰ ਇਸ ਤਰ੍ਹਾਂ ਕਰ ਲੈਣਾ ਇਹਨੂੰ ਆਪਾਂ। ਜਿਵੇਂ ਅੱਗੇ ਆਪਾਂ ਰੱਸੀ ਦਾ ਸਿਰਾ ਫੜ ਕੇ ਅੰਗੂਠੇ ਵਾਲੀ ਜਗ੍ਹਾ ਵਿੱਚ ਦੀ ਇਸ ਨੂੰ ਚੰਗੀ ਤਰ੍ਹਾਂ ਐਂ ਕੱਢ ਲੈਣਾ। ਤਾਂ ਮਿੱਤਰੋ, ਜਿਹੜਾ ਗੰਢ ਆ ਨਾ, ਉਹ ਉੱਥੇ ਹੀ ਰਹਿਣੀ ਚਾਹੀਦੀ ਆ, ਇਹ ਨਹੀਂ ਕਿ ਵੀ ਆਪਣੀ ਗਾਂਹ ਪਿਛਾਂਹ ਹੋ ਜੇ। ਉਹਦੇ ਨਾਲ ਫਿਰ ਜਿਹੜਾ ਆਪਣਾ ਮਿਣਿਆ ਫਿਰ ਉਹਦਾ ਕੋਈ ਜ਼ਿਆਦਾ ਨਹੀਂ ਉਹ ਰਹਿ ਜਾਂਦਾ। ਜਿੰਨਾ ਆਪਾਂ ਮਿਣਿਆ ਤਕਰੀਬਨ ਉਨੀ ਜਗ੍ਹਾ ਆਪਣੇ ਕੋਲ ਰਵੇ ਤਾਂ ਫੇਰ ਹੀ ਫਾਇਦਾ ਹੈ ਨਾ। ਤਾਂ ਇਹ ਦੋ ਗੰਢਾਂ ਹੋ ਗਈਆਂ, ਆਹ ਦੇਖੋ ਦੋ ਗੰਢਾਂ ਹੋ ਗਈਆਂ। ਹੁਣ ਆਪਾਂ ਤੀਜੀ ਗੰਢ ਤੁਹਾਨੂੰ ਮੈਂ ਦੱਸੂਗਾ ਤੀਜੀ ਗੰਢ ਪੈਣੀ ਹੈ ਜਿਹੜੀ ਕਿਵੇਂ ਪੈਣੀ ਹੈ। ਇਸ ਤਰ੍ਹਾਂ ਥੱਲੇ ਰੱਖ ਲੈਣਾ ਛੋਟਾ ਹਿੱਸਾ ਜਿਹੜਾ ਉਹ 10 ਤੋਂ 12 ਇੰਚ ਸੀ ਆਪਾਂ, ਤੇ ਵੱਡਾ ਹਿੱਸਾ ਉੱਪਰ ਕਰ ਲੈਣਾ ਤੇ ਉਹਨੂੰ ਇਸ ਤਰ੍ਹਾਂ ਵਿੱਚ ਦੀ ਕੱਢ ਲੈਣਾ। ਇਹ ਆਪਣੇ ਮੂੰਹ ਵਾਲਾ ਜਗ੍ਹਾ ਜਿਹਦੇ ਵਿੱਚ ਜਾਨਵਰ ਦਾ ਮੂੰਹ ਪੈਣਾ, ਵਿੱਚ ਦੀ ਕੱਢ ਕੇ ਤੇ ਇਸ ਤਰ੍ਹਾਂ ਉਸ ਰੱਸੀ ਦੇ ਤੁਸੀਂ ਜਿਹੜਾ ਦੋਵਾਂ ਰੱਸੀਆਂ ਵਾਲਾ ਸਿਰਾ ਫੜ ਕੇ ਇਸ ਤਰ੍ਹਾਂ ਖਿੱਚ ਦੇਣਾ, ਚੰਗੀ ਤਰ੍ਹਾਂ ਖਿੱਚ ਦੇਣਾ। ਤੇ ਹੁਣ ਤਕਰੀਬਨ ਤੁਹਾਡਾ ਜਿਹੜਾ ਧਲਿਆਰਾ ਦੇਖੋ ਮਿੱਤਰੋ ਤਿਆਰ ਹੋ ਗਿਆ ਬਿਲਕੁਲ। ਘਰੇ ਤੁਸੀਂ ਤਿਆਰ ਕਰ ਸਕਦੇ ਆ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਸਾਡੀ ਮਿਹਨਤ ਤੁਹਾਨੂੰ ਲੱਗਾ ਵੀ ਮਿਹਨਤ ਲੱਗੀ ਹੈ ਇਸ ਵੀਡੀਓ 'ਤੇ, ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਤਾਂ ਵੀਡੀਓ ਸ਼ੇਅਰ ਕਰਨ ਦਾ ਤੁਹਾਡਾ ਹੱਕ ਬਣਦਾ ਹੀ ਹੈ। ਤੇ ਜਿਹੜੇ ਸੱਜਣ ਧਲਿਆਰਾ ਆਪ ਬਣਾ ਲੈਂਦੇ ਆ, ਉਹ ਵੀ ਜ਼ਰੂਰ ਦੱਸਿਓ ਕਿ ਅਸੀਂ ਆਪ ਬਣਾ ਲੈਂਦੇ ਹਾਂ, ਤੇ ਸਹੀ ਬਣਿਆ ਕਿ ਨਹੀਂ ਬਣਿਆ ਤਾਂ ਵੀ ਸਾਰਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਮਿੱਤਰੋ, ਆਹ ਦੇਖੋ ਧਲਿਆਰਾ ਤਿਆਰ ਹੋ ਗਿਆ। ਹੁਣ ਤੁਸੀਂ ਖੁਦ ਘਰੇ ਤਿਆਰ ਕਰ ਸਕਦੇ ਆ। ਤਾਂ ਰੱਸੀ ਦੀ ਫਿਰ ਮੈਂ ਤੁਹਾਨੂੰ ਕਹਿੰਦਾ, ਰੱਸੀ 24 ਫੁੱਟ ਤੋਂ ਰੱਸੀ ਘੱਟ ਨਹੀਂ ਹੋਣੀ ਚਾਹੀਦੀ। 25, 26, 27 ਫੁੱਟ ਜਿੰਨੀ ਵੀ ਹੋਵੇ ਤੁਸੀਂ ਉਹ ਜ਼ਰੂਰਤ ਅਨੁਸਾਰ ਲੈ ਸਕਦੇ ਹੋ, ਕਿਉਂਕਿ ਧਲਿਆਰਾ ਛੋਟਾ ਬਣ ਜਾਂਦਾ ਛੋਟੀ ਰੱਸੀ ਨਾਲ। ਤਾਂ ਇਸ ਤਰ੍ਹਾਂ ਤੁਸੀਂ ਉੱਪਰ ਗੰਢ ਵੀ ਦੇ ਸਕਦੇ ਆ, ਜੇ ਪੱਕਾ ਤੁਸੀਂ ਸਿੰਗਾਂ ਦੇ ਉੱਪਰ ਦੀ ਲਿਆ ਕੇ ਇਹਨੂੰ ਜਦੋਂ ਬੰਨ੍ਹਦੇ ਤਾਂ ਇਸ ਤਰ੍ਹਾਂ ਉੱਪਰ ਗੰਢ ਦੇ ਸਕਦੇ ਹੋ। ਤਾਂ ਧੰਨਵਾਦ ਸਾਰੇ ਸੱਜਣਾਂ ਦਾ, ਕਰ ਦਿਓ ਵੀਡੀਓ ਨੂੰ ਸ਼ੇਅਰ। ਸਤਿ ਸ਼੍ਰੀ ਅਕਾਲ ਜੀ।